ਹਾਂ, ਰੋਹਿਤ ਭਾਰਦਵਾਜ। ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਹਨ, ਉਸ ਦੇ ਚੱਲਦਿਆਂ ਕਲਾਨੌਰ ਦੇ ਵਿੱਚ ਛੇ ਪੰਚਾਇਤਾਂ ਹਨ, ਪਰ ਇੱਕ ਵੀ ਪੰਚਾਇਤ 'ਚ ਪੰਚਾਇਤੀ ਚੋਣ ਨਹੀਂ ਹੋ ਰਹੀ। ਇਸ ਸੰਬੰਧੀ ਜਦੋਂ ਅਸੀਂ ਬੀਡੀਪੀਓ ਮੈਡਮ ਨੀਰੂ ਬਾਲਾ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦੀ ਵਾਰਡਬੰਦੀ ਨਾ ਹੋਣ ਕਰਕੇ ਇੱਥੋਂ ਦੀਆਂ ਚੋਣਾਂ ਭੰਗ ਕਰ ਦਿੱਤੀਆਂ ਹਨ ਔਰ ਇਸ ਦੇ ਸਬੰਧ ਵਿੱਚ ਅੱਜ ਕਲਾਨੌਰ ਸ਼ਹਿਰ ਵਾਸੀਆਂ ਵੱਲੋਂ ਬਾਜ਼ਾਰ ਬੰਦ ਕਰਕੇ ਧਰਨਾ ਲਗਾਇਆ। ਇਸ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਸਮਾਜਿਕ, ਰਾਜਨੀਤਿਕ ਜਾਂ ਧਾਰਮਿਕ ਸੰਗਠਨ ਨੇ। ਘੰਟਾ ਹੀ ਡੀਸੀ ਸਾਹਿਬ ਦੀ ਵੇਟ ਕਰਨੀ ਹੈ, ਉਸ ਤੋਂ ਬਾਅਦ ਅਸੀਂ ਸੜਕ ਤੇ ਬਹਿਣਾ।
ਸੜਕ ਤੇ ਨਹੀਂ,
ਆਪਾਂ ਸੜਕ ਤੇ ਬਹਿਣਾ ਭਾਜੀ ਉਸ ਤੋਂ ਬਾਅਦ।
ਨਹੀਂ, ਰੋਡ ਨਹੀਂ ਜਾਮ ਕਰਨਾ।
ਨਹੀਂ ਕਰਨਾ ਜੀ, ਰੋਡ ਜਾਮ ਕਰਨਾ। ਅੱਜ ਰੋਡ ਜਾਮ ਨਹੀਂ, ਨਹੀਂ, ਕੋਈ ਗੱਲ ਨਹੀਂ।
ਵੇਖੋ ਜੀ, ਸ਼ਹਿਰ ਵਾਲਿਆਂ ਨੂੰ ਪਰੇਸ਼ਾਨੀਆਂ ਆਉਂਦੀਆਂ।
ਕਲਾਨੌਰ ਦੀ ਪੰਚਾਇਤ ਖਾ ਤੋਂ ਖਾਣ ਵਾਲੇ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਾਨੌਰ ਪੰਚਾਇਤ ਖਾਣ ਵਾਲੇ ਚੋਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਕਲਾਨੌਰ ਬੀਡੀਓ ਬਲਾਕ ਮੁਰਦਾਬਾਦ। ਕਲਾਨੌਰ ਬੀਡੀਓ ਬਲਾਕ ਮੁਰਦਾਬਾਦ। ਕਲਾਨੌਰ ਬੀਡੀਓ ਬਲਾਕ ਮੁਰਦਾਬਾਦ।
ਏਡੀਸੀ ਮੁਰਦਾਬਾਦ। ਏਡੀਸੀ ਚੋਰ ਮੁਰਦਾਬਾਦ। ਏਡੀਸੀ ਚੋਰ ਮੁਰਦਾਬਾਦ। ਏਡੀਸੀ ਚੋਰ ਮੁਰਦਾਬਾਦ। ਵਿਜੀਲੈਂਸ ਸਤਰਕ ਹੋਏ ਔਰ ਵਿਜੀਲੈਂਸ ਨੂੰ ਕੋਈ ਪੁੱਛਣ ਦੀ ਲੋੜ ਨਹੀਂ, ਸਾਨੂੰ ਸੱਦਾ ਦੇ, ਅਸੀਂ ਆਣ ਕੇ ਪ੍ਰੂਫ ਦੇਵਾਂਗੇ। ਆਹ ਗੁਰਦਾਸ ਕਲਾਨੌਰ ਬੱਸ ਸਟੈਂਡ ਤੇ ਜਿਹੜੀ ਲੁੱਟ ਹੋ ਰਹੀ ਆ, ਆ ਜਿਹੜੀ ਸਾਡੇ ਵੀਡੀਓ ਮੈਡਮ ਮੈਡਮ ਲੁੱਟ ਕਰ ਰਹੇ ਨੇ, ਜਿਹੜੇ ਅਫਸਰ ਜਿਹੜੀ ਇੱਥੇ ਲੁੱਟ
ਕਿ ਅ, ਪੰਜਾਬ ਸਰਕਾਰ ਪੰਜਾਬ ਦੇ ਵਿੱਚ ਚੋਣਾਂ ਕਰਵਾਉਣ ਜਾ ਰਹੀ ਆ। ਕਲਾਨੌਰ ਦੇ ਵਿੱਚ ਪਿਛਲੇ ਗਿਆਰਾਂ ਸਾਲਾਂ ਤੋਂ ਕੋਈ ਚੁਣਾਵ ਨਹੀਂ ਹੋਏ, ਗਿਆਰਾਂ ਸਾਲਾਂ ਤੋਂ ਕੋਈ ਚੁਣਾਵ ਨਹੀਂ ਹੋਏ।
ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਹੜੇ ਮੇਰੇ ਵੀਰ ਖੜੇ ਨੇ, ਉਹ ਦਰੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਹੁਣ ਵੀ ਇਹਨਾਂ ਨੇ ਕਲਾਨੌਰ ਨੂੰ ਵਾਂਝਿਆ ਰੱਖਣ ਵਾਸਤੇ ਆਪਣੀ ਗੰਦੀ ਸਿਆਸਤ ਖੇਡਦੇ ਹੋਇਆਂ ਵਾਰਡਬੰਦੀ ਦਾ ਬਹਾਨਾ ਦੇ ਕੇ ਕਲਾਨੌਰ ਦੀਆਂ ਪੰਚਾਇਤੀ ਚੋਣਾਂ ਰੱਦ ਕਰਨ ਦਾ ਫੈਸਲਾ ਲਿਆ।
ਆਪਣੀ ਏਕਤਾ ਤੇ ਆਪਾਂ ਸ਼ਕਤੀ ਦਾ ਆਪਣਾ ਜਿਹੜਾ ਉਹ ਪ੍ਰੂਫ ਦਈਏ।
ਅਸੀਂ ਸਵੇਰ ਤੋਂ ਇੱਥੇ ਧਰਨੇ ਤੇ ਬੈਠੇ ਹੋਏ ਹਾਂ। ਕਲਾਨੌਰ ਅੱਜ ਮੁਕੰਮਲ ਤੌਰ ਤੇ ਬੰਦ ਹੈ।
ਪਰਮ ਸਤਿਕਾਰਯੋਗ ਸ਼ਹਿਰ ਨਿਵਾਸੀ ਸੱਜਣੋ,
ਕਲਾਨੌਰ ਮੁਕੰਮਲ ਤੌਰ ਤੇ ਬੰਦ ਹੈ। ਸਾਰੇ ਸ਼ਹਿਰ ਵਾਸੀ ਇੱਥੇ ਬੈਠੇ ਹੋਏ, ਜਿਨ੍ਹਾਂ 'ਚ ਕਿ ਬਹੁਤ ਗੁੱਸਾ ਤੇ ਰੋਸ ਪਾਇਆ ਜਾ ਰਿਹਾ।
ਜਿਵੇਂ ਕਿ ਆਪਾਂ ਸਭ ਜਾਣਦੇ ਹਾਂ
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਆ ਕੇ ਸਾਡੀਆਂ ਮੰਗਾਂ ਮੰਗੀ ਮੰਨੀਆਂ ਜਾਣ, ਨਹੀਂ ਤਾਂ ਅਸੀਂ ਬਟਾਲਾ ਰੋਡ ਜਿਹੜਾ ਬੀਡੀਓ ਬਲਾਕ ਦੇ ਬਾਹਰ ਜਾ ਕੇ ਅਸੀਂ ਸੜਕ ਜਾਮ ਕਰਾਂਗੇ ਔਰ ਇਸ ਦਾ ਸਿੱਧੇ ਤੌਰ ਤੇ ਜ਼ਿੰਮੇਦਾਰ ਪ੍ਰਸ਼ਾਸਨ ਖੁਦ ਆਪ ਹੋਵੇਗਾ, ਕਿਉਂਕਿ ਇਹ ਕਲਾਨੌਰ ਦੇ ਵਿੱਚ ਧੱਕੇਸ਼ਾਹੀ ਪਿਛਲੇ ਲੰਬੇ ਸਮੇਂ ਤੋਂ ਚੱਲੀ ਚੱਲ ਰਹੀ ਆ, ਕਿਉਂਕਿ ਇੱਥੋਂ ਦੀ ਪੰਚਾਇਤ ਦਾ ਖਰਚਾ ਜੋ ਵੀ ਸੋਰਸਿਸ ਨੇ, ਉਹ ਸਾਰੇ ਦੇ ਸਾਰੇ ਇਹ ਮਲੀਆਮੇਟ ਕਰਦੇ ਪਏ ਨੇ।
ਕਿ ਪੰਜਾਬ ਪ੍ਰਦੇਸ਼ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੋਕਤੰਤਰ ਦੀ ਪਹਿਲੀ ਪੌੜੀ, ਜਿਹਨੂੰ ਆਪਾਂ ਕਹਿੰਦੇ ਆ, ਪੰਚਾਇਤਾਂ ਦੇ ਚੁਣਾਵ ਕਰਵਾਉਣ ਵਾਸਤੇ ਸਰਕਾਰ ਜਾ ਰਹੀ ਹੈ, ਜਿਸ ਦੀ ਪੋਲਿੰਗ ਪੰਦਰਾਂ ਤਰੀਕ ਨੂੰ ਹੋਣੀ ਹੈ। ਲੇਕਿਨ ਬੜੇ ਦੁੱਖ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ ਕਿ ਕਲਾਨੌਰ ਕਸਬੇ ਦੇ ਲੋਕਾਂ ਨੂੰ ਇੱਕ ਆਸ ਜਗੀ ਸੀ ਕਿ ਸਾਡੇ ਸ਼ਹਿਰ ਵਿੱਚ ਵੀ ਚੁਣਾਵ ਹੋਣਗੇ, ਲੇਕਿਨ ਉਸ ਵੇਲੇ ਸ਼ਹਿਰ ਨਿਵਾਸੀਆਂ ਨੂੰ ਮਾਯੂਸੀ ਹੋਈ ਜਦੋਂ ਇਹ ਪਤਾ ਲੱਗਾ ਕਿ ਕਲਾਨੌਰ ਕਸਬੇ ਦੇ ਵਿੱਚ ਪੰਚਾਇਤਾਂ ਦੇ ਚੁਣਾਵ ਨਹੀਂ।
ਇੱਥੋਂ ਦੇ ਫੰਡਸ ਜਿਹੜੇ ਨੇ ਉਹਦਾ ਮਿਸਯੂਜ਼ ਕਰਦੇ ਪਏ ਨੇ। ਇਹ ਚਾਹੁੰਦੇ ਹੀ ਨਹੀਂ ਇਹ ਚਾਹੁੰਦੇ ਹੀ ਨਹੀਂ ਕਿ ਇੱਥੇ ਪੰਚਾਇਤ ਦੀ ਚੋਣ ਚੋਣ ਹੋਏ। ਇਹ ਇਹਨਾਂ ਦੀ ਗੰਦੀ ਸਿਆਸਤ ਦਾ ਹਿੱਸਾ। ਇਹਨਾਂ ਦੇ ਕੰਨ ਖੋਲਣ ਲਈ ਸਾਨੂੰ ਜੋ ਵੀ ਕਰਨਾ ਪਏਗਾ, ਜੋ ਵੀ ਸਾਨੂੰ ਕੜੇ ਤੋਂ ਕੜੇ ਕਦਮ ਉਠਾਣੇ ਪੈਣਗੇ, ਉਹ ਉਠਾਵਾਂਗੇ ਤੇ ਸਰਕਾਰ ਦੇ ਕੰਨ ਖੋਲਾਂਗੇ।
ਕਲਾਨੌਰ ਦੀ ਪੰਚਾਇਤ ਦੀ ਇਲੈਕਸ਼ਨ ਨਹੀਂ ਹੋ ਰਹੀ, ਜੋ ਕਿ ਪਿਛਲੇ ਸੱਤ ਅੱਠ ਸਾਲ ਤੋਂ ਨਹੀਂ ਹੋਈ ਹੈਗੀ, ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ?
ਉਹਦੇ ਬਾਰੇ ਮੈਂ ਇਹੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਜਿਹੜੀਆਂ ਵੋਟਰ ਸੂਚੀਆਂ ਤਿਆਰ ਨਹੀਂ ਹੋਈਆਂ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਭੇਜਿਆ, ਏ ਡੀ ਸੀ ਸਾਹਿਬ ਡਿਵੈਲਪ ਨੇ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਭੇਜਿਆ। ਜੋ ਵੀ ਸਾਨੂੰ ਉੱਧਰੋਂ ਗਾਈਡਲਾਈਨ ਆਉਣਗੀਆਂ ਕਿ ਇਲੈਕਸ਼ਨ ਕਰਾਉਣਾ ਜਾਂ ਨਹੀਂ ਕਰਾਉਣਾ, ਅਸੀਂ ਉਸ ਤੋਂ ਬਾਅਦ ਇਹ ਜਿਹੜਾ ਇਹਦਾ ਕੋਈ ਵੀ ਡਿਸੀਜਨ ਲਵਾਂਗੇ।
ਤੇ ਧਰਨਾਕਾਰੀਆਂ ਦਾ ਕਹਿਣਾ ਵਾ ਕਿ ਏਡੀਸੀ ਸਾਹਿਬ ਵਿਕਾਸ ਜਿਹੜਾ ਵਾ ਸਾਡੇ ਨਾਲ ਆਣ ਕੇ ਗੱਲਬਾਤ ਕਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਦੇ ਬਾਰੇ ਕੋਈ ਵੀ ਕਮੈਂਟ ਨਹੀਂ ਤੁਹਾਨੂੰ ਦੇਣਾ ਚਾਹੁੰਦੀ। ਇਹ ਗੱਲ ਜਿਹੜੀ ਹੈ ਏ ਡੀ ਸੀ ਸਰ ਤੱਕ ਰਿਹਾ, ਉਹ ਮੇਰੇ ਸੀਨੀਅਰ ਅਫਸਰ ਆ, ਮੈਂ ਉਹਨਾਂ ਨੂੰ ਕੋਈ ਹੁਕਮ ਨਹੀਂ ਕਰ ਸਕਦੀ ਕਿ ਉਹ ਮੇਰੇ ਦਫ਼ਤਰ ਆ ਕੇ ਤੇ ਕਰਨ।
ਕਿੰਨੀ ਦੇਰ ਤੱਕ ਕਲੀਅਰ ਹੋ ਜਾਏਗਾ ਵੀ ਇਲੈਕਸ਼ਨ ਹੋਣੀ ਜਾਂ ਨਹੀਂ ਹੋਣੀ?
ਇਹਦਾ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਆਉਣਗੀਆਂ ਗਾਈਡਲਾਈਨ, ਉਸ ਹਿਸਾਬ ਨਾਲ ਹੀ ਅਸੀਂ ਦੱਸਾਂਗੇ। ਮੈਂ ਪਹਿਲਾਂ ਤੁਹਾਨੂੰ ਕੁਛ ਵੀ ਇਸ ਬਾਰੇ ਨਹੀਂ ਕਹਿ ਸਕਦੀ।
ਜਿਹੜਾ ਅੱਜ ਦਾ ਧਰਨਾ ਲੱਗਾ, ਇਹਦੇ ਬਾਰੇ ਤੁਸੀਂ ਆਪਣੇ ਸੀਨੀਅਰ ਅਧਿਕਾਰੀ ਨੂੰ ਸੂਚਿਤ ਕੀਤਾ ਇਹਦੇ ਬਾਰੇ?
ਮੈਂ ਸਵੇਰ ਦਾ ਜੀ ਫੋਨ ਕਰ ਦਿੱਤੇ ਦਾ ਆਪਣੇ ਏਡੀਸੀ ਸਰ ਨੂੰ। ਉਹਨਾਂ ਦੀ ਇਹੋ ਹੀ ਹੈ ਕਿ ਕੋਈ ਗੱਲ ਨਹੀਂ, ਜੋ ਵੀ ਹੈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖੇ ਦਾ, ਉੱਥੋਂ ਜੋ ਵੀ ਸਾਨੂੰ ਜਵਾਬ ਆਏਗਾ ਅਸੀਂ ਉਸ ਹਿਸਾਬ ਨਾਲ ਹੀ ਚੱਲਾਂਗੇ ਨਾ।
ਤੇ ਮੈਡਮ, ਅੱਜ ਫਾਈਲਾਂ ਕਾਗਜ਼ ਭਰੇ ਜਾ ਰਹੇ ਨੇ?
ਹਾਂਜੀ ਜੀ, ਭਰੇ ਜਾ ਹਾਂਜੀ ਜੀ, ਬੈਠੇ ਦੇ ਆ, ਸੈਕਟਰੀ ਦਫ਼ਤਰ ਬੈਠੇ ਦੇ ਆ, ਸਾਰਾ ਕੰਮ ਹੋ ਰਿਹਾ ਜੀ।
ਸਾਰੀਆਂ ਪਾਰਟੀਆਂ ਵੱਲੋਂ?
India Crime News, जुल्म के खिलाफ जंग। आप देख रहे हैं India Crime News.